ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਲੈਲਾ ਮਜਨੂੰ ਦਾ ਨਾਮ ਜ਼ਰੂਰ ਸੁਣਿਆ ਹੋਊਗਾ। ਅੱਜ ਮੈਂ ਤੁਹਾਨੂੰ ਲੈਲਾ ਮਜਨੂੰ ਦੀ ਸਮਾਧ ਤੇ ਲੈ ਕੇ ਆਇਆ। ਇੱਥੇ ਲੈਲਾ ਤੇ ਮਜਨੂੰ ਦੀ ਦੋਨਾਂ ਦੀ ਕਬਰ ਬਣੀ ਹੋਈ ਆ। ਜਿਵੇਂ ਕਿ ਪ੍ਰੇਮ ਕਹਾਣੀਆਂ ਹੋਈਆਂ, ਮਿਰਜ਼ਾ ਸਾਹਿਬਾ ਹੋਇਆ, ਹੀਰ ਰਾਂਝਾ ਹੋਇਆ, ਇਦਾਂ ਹੀ ਲੈਲਾ ਮਜਨੂੰ ਦੀ ਪ੍ਰੇਮ ਕਹਾਣੀ ਸੀਗੀ। ਅੰਦਰ ਬਜ਼ੁਰਗ ਬੈਠੇ, ਉਹਨਾਂ ਨਾਲ ਗੱਲਬਾਤ ਕਰਕੇ ਸਾਰਾ ਮੈਂ ਦਿਖਾਊਂਗਾ। ਪਹਿਲਾਂ ਮੈਂ ਤੁਹਾਨੂੰ ਇਹਨਾਂ ਦੀ ਸਮਾਧ ਤੇ ਲੈ ਕੇ ਚੱਲਦਾ। ਜਿਵੇਂ ਕਿ ਦੱਸਿਆ ਜਾਂਦਾ ਵੀ ਲੈਲਾ ਪਾਕਿਸਤਾਨ ਦੀ ਸੀ, ਤੁਹਾਨੂੰ ਨਾਮ ਤੋਂ ਹੀ ਪਤਾ ਲੱਗ ਰਿਹਾ ਹੋਊਗਾ, ਇੱਕ ਮੁਸਲਮਾਨੀ ਨਾਮ ਦੇ ਨਾਲ ਸੰਬੰਧਿਤ ਲੈਲਾ ਹਨਾ। ਤੇ ਜਿਹੜਾ ਮਜਨੂੰ ਸੀਗਾ ਉਹ ਇੱਧਰ ਦਾ ਸੀਗਾ। ਤੇ ਇੱਧਰਲੇ ਪਾਸੇ ਨੇ ਸਮਾਧ ਤੇ ਮੈਂ ਤੁਹਾਨੂੰ ਲੈ ਕੇ ਚੱਲਦਾ। ਬਾਅਦ 'ਚੋਂ ਮੈਂ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਵਾਉਂਗਾ ਇੱਥੋਂ ਦੀ ਅਸਲ ਕਹਾਣੀ ਕੀ ਸੀ ਨਾ। ਬਹੁਤ ਲੋਕਾਂ ਦੀ ਮਨ ਘੜਤ ਕਹਾਣੀਆਂ ਬਣਾਈਆਂ ਹੋਈਆਂ, ਜਿਵੇਂ ਕਿ ਕੋਈ ਕਹਿ ਰਿਹਾ ਵੀ ਲੈਲਾ ਤੇ ਮਜਨੂੰ ਹਨਾ, ਬਈ ਲੈਲਾ ਉਹਨਾਂ ਦੇ ਭਰਾਵਾਂ ਨੇ ਉਹਦਾ ਲੈਲਾ ਦਾ ਕਤਲ ਕਰਤਾ ਸੀਗਾ ਤੇ ਮਜਨੂੰ ਉਹਦੇ ਗਮ ਦੇ ਵਿੱਚ ਹੀ ਮੰਨ ਕੇ ਚੱਲੋ ਪੂਰਾ ਹੋ ਗਿਆ। ਦੂਜੀ ਗੱਲ ਤੇ ਕੋਈ ਬੰਦਾ ਇਹ ਕਹਿ ਰਿਹਾ ਬਈ ਲੈਲਾ ਪਹਿਲਾਂ ਮੰਨ ਕੇ ਚੱਲੋ ਬਈ ਮਰ ਗਈ ਸੀਗੀ, ਉਸ ਤੋਂ ਬਾਅਦ ਮਜਨੂੰ ਉਹਦੀ ਸਮਾਧ ਤੇ ਆ ਕੇ ਉਹਦੀ ਕਬਰ ਤੇ ਆ ਕੇ ਕਵਿਤਾਵਾਂ ਲਿਖਣ ਲੱਗਾ, ਉਸ ਤੋਂ ਬਾਅਦ ਉਹ ਵੀ ਮੰਨ ਕੇ ਚੱਲੋ ਵੀ ਪੂਰਾ ਹੋ ਗਿਆ। ਪਰ ਅਸਲ ਕਹਾਣੀ ਇਹਦੇ ਪਿੱਛੇ ਕੁਝ ਹੋਰ ਆ। ਆਹ ਪਹਿਲਾਂ ਤੁਸੀਂ ਇਹਨਾਂ ਦੀਆਂ ਕਬਰਾਂ ਦੇਖੋ, ਇਹ ਕਬਰ ਰਾਜਸਥਾਨ ਦੇ ਵਿੱਚ ਹੀ ਬਣੀ ਹੋਈ ਆ। ਤੇ ਇਧਰਲੇ ਪਾਸੇ ਇਹਨਾਂ ਦੀ ਫੋਟੋ ਵੀ ਮੈਂ ਤੁਹਾਨੂੰ ਦਿਖਾਉਣਾ। ਆਹ ਫੋਟੋ ਹੈ ਜੀ, ਇਹ ਲੈਲਾ ਤੇ ਮਜਨੂੰ ਦੀ ਅਸਲੀ ਫੋਟੋ ਜਿਹਨੂੰ ਕਹਿੰਦੇ, ਇਹ ਅਸਲੀ ਫੋਟੋ ਲੈਲਾ ਤੇ ਮਜਨੂੰ ਦੀ ਤੁਸੀਂ ਦੇਖ ਸਕਦੇ ਹੋ। ਇਹ ਲੈਲਾ ਮਜਨੂੰ ਦੀ ਅਸਲੀ ਫੋਟੋ ਹੈ। ਇਧਰਲੇ ਪਾਸੇ ਕੁਝ ਕਵਿਤਾਵਾਂ ਲਿਖੀਆਂ ਹੁੰਦੀਆਂ, ਸਾਹਮਣੇ ਉੱਥੇ ਬਜ਼ੁਰਗ ਬੈਠੇ ਆ, ਉਹ ਤੁਹਾਨੂੰ ਅਸਲ ਕਹਾਣੀ ਹੈ ਜਿਹੜੀ ਇਹਦੀ ਦੱਸਣਗੇ ਵੀ ਲੈਲਾ ਤੇ ਮਜਨੂੰ ਦੀ ਅਸਲ ਕਹਾਣੀ ਕੀ ਸੀ ਹਨਾ। ਕਾਫੀ ਸਮਾਂ ਪਹਿਲਾਂ ਤਾਂ ਕਹਿੰਦੇ ਵੀ ਬਾਰਡਰ ਤੇ ਵੀ ਕੋਈ ਰੋਕ ਟੋਕ ਨਹੀਂ ਸੀਗੀ, ਵੀ ਖੁੱਲ੍ਹਾ ਹੀ ਹੁੰਦਾ ਸੀਗਾ ਏਰੀਆ, ਇੱਧਰਲੇ ਬੰਦੇ ਉੱਧਰ ਜਾ ਸਕਦੇ ਸੀ। ਪਰ ਕੁਛ ਆਤੰਕ ਕਰਕੇ ਤਾਂ ਕਰਕੇ ਇਹ ਬੰਦ ਕਰਤਾ ਸੀਗਾ ਰਸਤਾ। ਪਹਿਲਾਂ ਤਾਂ ਪਾਕਿਸਤਾਨ ਤੇ ਇੰਡੀਆ ਦਾ ਲੈਲਾ ਮਜਨੂੰ ਆਉਣ ਜਾਣ ਦਾ ਰਾਹ ਖੁੱਲ੍ਹਾ ਸੀਗਾ। ਇਸ ਮਜ਼ਾਰ ਤੇ ਉੱਧਰੋਂ ਵੀ ਆਉਂਦੇ ਸੀਗੇ ਲੋਕ ਤੇ ਇੱਧਰੋਂ ਵੀ ਬਹੁਤ ਆਉਂਦੇ, ਹੱਜ ਵੀ ਆਉਂਦੇ ਆ ਨਾ, ਉੱਧਰੋਂ ਵੀ ਪਹਿਲਾਂ ਆਉਂਦੇ ਸੀਗੇ। ਹੁਣ ਮੈਂ ਤੁਹਾਨੂੰ ਬਜ਼ੁਰਗਾਂ ਦੇ ਨਾਲ ਮਿਲਾਉਣਾ ਤੇ ਉਹਨਾਂ ਤੋਂ ਸਾਰੀ ਗੱਲਬਾਤ ਪਤਾ ਕਰਦੇ ਆ। ਬਾਬਾ ਜੀ, ਕੁਝ ਕਹਾਣੀ ਇਹਨਾਂ ਬਾਰੇ ਪਤਾ ਵੀ ਇਹ ਸਮਾਧ ਬਾਰੇ ਕੀ ਕਹਾਣੀ ਜੁੜੀ ਹੋਈ ਹੈ?
ਇਹ ਜੀ ਲੇਲਾ ਪਾਕਿਸਤਾਨ ਦੀ ਸੀ, ਮਜਨੂੰ ਇੱਧਰ ਦਾ ਸੀ।
ਅੱਛਾ, ਮਜਨੂੰ ਇੱਧਰ ਦਾ ਸੀ, ਵਿੱਚੇ ਕਹਿ ਰਹੇ ਵੀ ਦੋਨੇ ਹੀ ਪਾਕਿਸਤਾਨ ਦੇ ਸੀ।
ਨਹੀਂ ਨਹੀਂ, ਤੇ ਮਜਨੂੰ ਦਾ ਸੀ ਗਰੀਬੀ ਮੈਂ ਪਲਾ, ਲੇਲਾ ਥੀ ਗਰੀਬ ਅਮੀਰ ਘਰ ਦੀ ਲੜਕੀ।
ਅੱਛਾ, ਮਜਨੂੰ ਇੱਧਰ ਦਾ ਸੀ, ਠੀਕ ਆ। ਲੈਲਾ ਅਮੀਰ ਘਰ ਦੀ ਲੜਕੀ ਸੀ।
ਤੇ ਇਹ ਉੱਧਰ ਆਉਂਦਾ ਜਾਂਦਾ ਸੀ ਤੇ ਇਹ ਇੱਕ ਦੂਜੇ ਵੇਖਦੇ ਵੇਖਦੇ ਪਿਆਰ ਹੋ ਗਿਆ।
ਅੱਛਾ,
ਤੇ ਮਜਨੂੰ ਉਹ ਲੇਲਾ ਕਹਿੰਦੀ ਮੈਂ ਜਾਣਾ ਇਹਦੇ ਨਾਲ, ਤੇ ਮਜਨੂੰ ਕਹਿੰਦਾ ਮੈਂ ਤੇਰੇ ਕੋਲ ਨਹੀਂ ਜਾਂਦਾ।
ਓਕੇ
ਉਹ ਫਿਰ ਤੇ ਖੇੜੇ ਪੈ ਗਈ, ਮੈਂ ਤੇਰੇ ਨਾਲ ਹੀ ਜਾਣਾ ਹੈ।
ਜੀ
ਉਹਨੇ ਕਿਹਾ ਵੀ ਤੂੰ ਆਦੇ ਮਾਂ ਪਿਓ ਨੂੰ ਪੁੱਛ ਕੇ ਆ।
ਜੀ।
ਉਹ ਪੁੱਛਣ ਚਲੀ ਗਈ, ਉਹਨੇ ਮਾਂ ਪਿਓ ਨੇ ਤੇ ਭਾਈਆਂ ਨੇ ਆਖਿਆ ਵੀ ਚਲੀ ਜਾ।
ਅੱਛਾ,
ਇਹ ਦੋਨੇ ਇੱਥੇ ਭਟਕਦੇ ਭਟਕਦੇ ਆ ਗਏ, ਇੱਕ ਪੇੜ ਸੀ ਵੱਡਾ, ਉਹਦੇ ਥੱਲੇ ਆ ਕੇ ਬੈਠ ਗਏ।
ਓਕੇ।
ਤੇ ਮਜਨੂੰ ਘਰੇ ਗਿਆ ਤੇ ਮਜਨੂੰ ਨੂੰ ਉਹਨਾਂ ਨੇ ਧੱਕੇ ਮਾਰ ਕੇ ਕੱਢਤਾ ਵੀ ਇਹ ਤਾਂ।